CIA ਦੀਆਂ, ਤਾਂ ਉਹਨਾਂ ਵੱਲੋਂ ਉਹਨਾਂ ਨੂੰ ਨਾਕੇਬੰਦੀ ਤੋਂ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਰੋਕਿਆ ਗਿਆ। ਔਰ ਇੱਥੇ ਉਹ ਤੁਸੀਂ ਸਿਨੈਰੀਓ ਵੀ ਵੇਖ ਸਕਦੇ ਹੋ ਕਿ ਇਹ ਗੱਡੀ ਦੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵਿੱਚ ਮਾਰ ਕੇ, ਔਰ ਸੀਨੀਅਰ ਆਫੀਸ਼ੀਅਲ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਔਰ ਨਾਲ ਹੀ ਇਹ ਤਸਵੀਰਾਂ ਨੇ, ਪਿਸਟਲ ਤੁਹਾਨੂੰ ਥੱਲੇ ਡਿੱਗਿਆ ਨਜ਼ਰ ਆਏਗਾ ਔਰ ਕੁਝ ਹੀ ਮਿੰਟ ਪਹਿਲਾਂ ਦੀ ਇਹ ਪੂਰੀ ਜਿਹੜੀ ਹੈ ਉਹ ਪੂਰਾ ਇਨਸੀਡੈਂਟ ਹੈਗਾ ਹੈ। ਔਰ ਪੁਲਿਸ ਵੱਲੋਂ, ਟੀਮਸ ਵੱਲੋਂ ਖਾਸ ਕਰਕੇ ਇਸ ਨੂੰ, ਕਿਉਂਕਿ ਕਿਸੇ ਨੂੰ ਨਜ਼ਦੀਕ ਜਾਣ ਦੀ ਇਜਾਜ਼ਤ ਨਹੀਂ ਹੈ, ਜਿਨ੍ਹਾਂ ਦੇ ਜਿਹੜੇ ਗੈਂਗਸਟਰ ਅੰਦਰ ਮੌਜੂਦ ਸੀਗੇ ਤਾਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਹੈ ਕਿਉਂਕਿ ਉਹਨਾਂ ਦੇ ਗੋਲੀਆਂ ਵੱਜੀਆਂ ਨੇ। ਔਰ ਉਸ ਤੋਂ ਬਾਅਦ ਇਹ ਹੈ ਕਿ ਦੋਨਾਂ ਦੀ ਜਾਨ ਹਲੇ ਨਹੀਂ ਗਈ, ਪਰ ਇਹ ਹੈ ਕਿ ਉਹਨਾਂ ਨੂੰ ਹਿਰਾਸਤ 'ਚ ਪੁਲਿਸ ਨੇ ਲਿਆ ਹੈ ਔਰ ਜਿਹੜੀਆਂ ਟੀਮਸ ਨੇ ਉਹ ਇੱਥੇ ਮੌਜੂਦ ਨੇ। ਇਹ Landran ਰੋਡ ਦੇ ਨਾਲ ਲੱਗਦੇ ਉੱਥੇ ਦੀਆਂ ਤਸਵੀਰਾਂ ਨੇ। ਔਰ Punjab Police ਵੱਲੋਂ ਕਿਉਂਕਿ ਲਗਾਤਾਰ ਗੈਂਗਸਟਰਸ ਦੇ ਉੱਤੇ, ਇਹਨਾਂ ਅਨਸਰਾਂ ਦੇ ਉੱਤੇ ਨਕੇਲ ਜਿਹੜੀ ਹੈ ਉਹ ਕੱਸੀ ਜਾ ਰਹੀ ਹੈ। ਪੁਲਿਸ ਦੀ ਗੱਡੀ ਤੇ ਵੀ ਤੁਹਾਨੂੰ ਫਾਇਰ ਵੱਜਿਆ ਨਜ਼ਰ ਆਏਗਾ, ਗੋਲੀ ਦਾ ਨਿਸ਼ਾਨ ਹੈ ਸ਼ੀਸ਼ੇ ਤੇ, ਉਹ ਤੁਸੀਂ ਦੇਖ ਸਕਦੇ ਹੋ। ਔਰ ਇੰਤਜ਼ਾਰ ਕੀਤਾ ਜਾ ਰਿਹਾ ਜਿਹੜੇ ਸੀਨੀਅਰ ਆਫੀਸ਼ੀਅਲਸ ਆ ਉਹਨਾਂ ਨੂੰ ਪੂਰਾ ਇਹ ਸੀਨ ਇੱਥੇ ਦਾ ਜਿਹੜਾ ਹੈ ਉਹ ਪੋਰਟਰੇ ਕੀਤਾ ਜਾ ਸਕੇ, ਸਮਝਾਇਆ ਜਾ ਸਕੇ ਕਿ ਕਿਵੇਂ ਕਦੋਂ ਤੋਂ ਇਹਨਾਂ ਦਾ ਪਿੱਛਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀਗਾ ਔਰ ਕਿਵੇਂ ਕਿਹੜੀ ਕਿਹੜੀ ਵਾਰਦਾਤਾਂ 'ਚ ਇਨਵੋਲਵ ਸੀਗੇ, ਕਿਉਂਕਿ ਇਹ ਵੀ ਪਤਾ ਲੱਗਿਆ ਹੈ ਕਿ ਚਾਹੇ ਉਹ ਫਰੌਤੀ ਮੰਗਣਾ ਹੋਵੇ, ਚਾਹੇ ਉਹ ਕਿਸੇ ਨੂੰ ਧਮਕੀ ਦੇਣਾ ਹੋਵੇ, ਤਾਂ ਉੱਥੇ ਉੱਥੇ ਇਹਨਾਂ ਦੀ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਵਾਰਦਾਤਾਂ 'ਚ ਇਨਵੋਲਵਮੈਂਟ ਸੀ। ਤੁਸੀਂ ਦੇਖੋ, ਤੁਹਾਨੂੰ ਨੀਚੇ ਖੋਲ ਨਜ਼ਰ ਆਏਗਾ, ਕਾਰਤੂਸ ਜਿਹੜਾ ਹੈ ਉਹ ਚੱਲਿਆ ਔਰ ਗੋਲੀ ਦਾ ਤੁਹਾਨੂੰ ਖੋਲ ਨਜ਼ਰ ਆਏਗਾ ਨੀਚੇ। ਤਾਂ ਇਹ ਪੂਰਾ ਇੱਥੇ ਦਾ ਜਿਹੜਾ ਸੀਨ ਹੈ, ਇਸੇ ਕਰਕੇ ਪੁਲਿਸ ਨੇ ਨਜ਼ਦੀਕ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਕਿਸੇ ਨੂੰ ਨਹੀਂ ਦਿੱਤੀ। ਸ਼ੀਸ਼ੇ ਤੇ ਤੁਹਾਨੂੰ ਫਾਇਰ ਵੱਜਿਆ ਨਜ਼ਰ ਆਏਗਾ, ਸ਼ੀਸ਼ੇ ਤੇ ਗੋਲੀ ਦਾ ਨਿਸ਼ਾਨ ਹੈ, ਫਾਇਰ ਜਿਹੜੀ ਹੈ ਉਹ ਹੋਈ ਹੈ ਬੁਲਟ।
ਪੁਲਿਸ ਮੁਲਾਜ਼ਮ ਦੇ
ਔਰ ਇਹ ਪੁਲਿਸ ਮੁਲਾਜ਼ਮ ਦੇ ਕਿਆ ਗੋਲੀ ਵੱਜੀ ਹੈ ਜਾਂ ਉਹ ਸੇਫ ਨੇ, ਕਿਵੇਂ ਉਹ ਸੇਫ ਹੋਏ ਨੇ, ਤਾਂ ਇਹ ਸਾਰੀ ਚੀਜ਼ਾਂ ਦੀ ਡਿਟੇਲ ਜਿਹੜੀ ਜਾਣਕਾਰੀ ਹੈ ਉਹ ਆਫੀਸ਼ੀਅਲ ਸਾਫ਼ ਤੌਰ ਤੇ ਕੁਝ ਹੀ ਦੇਰ ਚ ਦੱਸ ਸਕਦੇ ਨੇ। ਪਰ ਇਹ ਜ਼ਰੂਰ ਹੈ ਕਿ Prince ਅਤੇ ਨਾਲ ਇੱਕ ਸਾਥੀ ਜਿਹੜਾ ਹੋਰ ਸੀ ਉਸ ਨੂੰ ਇਹਨਾਂ ਟੀਮਸ ਨੇ ਤੇ Punjab Police ਦੀ ਕਾਰਵਾਈ ਦੇ ਅੰਦਰ ਜਿਹੜਾ ਹੈ ਉਹਨਾਂ ਨੇ ਹਿਰਾਸਤ ਚ ਲਿਆ। ਔਰ ਖਾਸ ਕਰਕੇ ਜਿਵੇਂ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਕੰਮ ਕਰਦੀ ਹੈ, ਉਹਨਾਂ ਦੇ ਵੱਲੋਂ ਇਹ ਐਕਸ਼ਨ ਲਿੱਤਾ ਗਿਆ ਹੈ। CIA Mohali ਵੱਲੋਂ ਲਿਆ ਗਿਆ ਔਰ Punjab Police ਖਾਸ ਕਰਕੇ ਕਿਉਂਕਿ ਇਹਨਾਂ ਗੈਂਗਸਟਰਸ ਦੇ ਖਿਲਾਫ ਕੰਮ ਕਰ ਰਹੀ ਹੈ, ਇਹਨਾਂ ਅਨਸਰਾਂ ਦੇ ਖਿਲਾਫ ਕੰਮ ਕਰ ਰਹੀ ਹੈ। ਔਰ ਬਾਕੀ ਜਿਹੜੇ ਸੀਨੀਅਰ ਆਫੀਸ਼ੀਅਲਸ ਨੇ ਉਹਨਾਂ ਨੂੰ ਵੀ ਇੱਥੇ ਸੱਦਿਆ ਗਿਆ ਹੈ, Punjab Police ਦੇ ਜਿਹੜੇ ਸੀਨੀਅਰ ਆਫੀਸ਼ੀਅਲਸ ਨੇ, ਔਰ CIA Mohali ਵੱਲੋਂ ਇਹ ਆਪਰੇਸ਼ਨ ਕੀਤਾ ਗਿਆ ਹੈ। ਕਿੰਨੀ ਕੁ ਦੇਰ ਤੱਕ ਜਿਹੜੇ ਆਫੀਸ਼ੀਅਲਸ ਆਉਂਦੇ ਨੇ ਉਹ ਜ਼ਰੂਰ ਦੇਖਣ ਦੀ ਕੋਸ਼ਿਸ਼ ਰਹੇਗੀ, ਕਿਉਂਕਿ ਵੈਪਨ ਤੁਹਾਨੂੰ ਨਜ਼ਰ ਆਏਗਾ ਦੋਨਾਂ ਪਾਸੇ ਸਵਿਫਟ ਡਿਜ਼ਾਇਰ ਦੇ ਵੈਪਨ ਜਿਹੜੇ ਨੇ ਉਹ ਪਿਸਟਲ ਹੈ ਉਹ ਗਿਰੇ ਹੋਏ ਨੇ। ਔਰ ਇਹ ਵੀ ਕਿਉਂਕਿ ਪੁਲਿਸ ਇਹਨਾਂ ਵੱਲੋਂ Firing ਕੀਤੀ ਗਈ ਜਿਹੜੇ ਗੈਂਗਸਟਰ ਸੀਗੇ, ਔਰ ਕਿਵੇਂ ਸੀਆਈ ਨੇ ਇਹਨਾਂ ਨੂੰ ਨਕੇਲ ਪਾਈ ਹੈ, ਕਿਵੇਂ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਹੈ, ਉਹ ਸੀਨੀਅਰ ਆਫੀਸ਼ੀਅਲਸ ਆ ਕੇ ਕੁਝ ਦੇਰ ਚ ਸਾਫ਼ ਕਰਨਗੇ। ਔਰ ਹਾਲੇ ਤੱਕ ਇੰਨੀ ਜਾਣਕਾਰੀ ਮਿਲ ਸਕੀ ਹੈ ਕਿ ਇਹਨਾਂ ਨੂੰ ਜਾਨ ਕਿਸੇ ਦੀ ਇਹਨਾਂ ਚੋਂ ਨਹੀਂ ਗਈ ਹੈ ਔਰ ਇਹਨਾਂ ਤੋਂ ਪੁੱਛਗਿੱਛ ਕਰਨ ਦੀ ਵੀ ਅੱਗੇ ਕੋਸ਼ਿਸ਼ ਹੈਗੀ ਹੈ ਕਿ ਕਿਵੇਂ ਇਹ ਕਿਹੜੀ ਵਾਰਦਾਤ ਤੇ ਸੀਗੇ ਔਰ ਨਾਕਾਬੰਦੀ ਕਰਕੇ ਖਾਸ ਕਰਕੇ ਗੱਡੀ ਅੱਗੇ ਲਗਾ ਕੇ ਇਹਨਾਂ ਨੂੰ ਰੋਕਿਆ ਗਿਆ ਔਰ ਪੁਲਿਸ ਦੀ ਗੱਡੀ ਤੇ ਵੀ CIA ਦੀ, ਕਿਉਂਕਿ ਇਹ ਆਪਰੇਸ਼ਨ ਸੀਗਾ ਤਾਂ ਇੱਕ ਫਾਇਰ ਤੁਹਾਨੂੰ ਆ ਗੱਡੀ ਤੇ ਵੀ ਨਜ਼ਰ ਆਏਗਾ। ਔਰ Punjab Police ਖਾਸ ਕਰਕੇ ਕਿਉਂਕਿ ਇਸ ਤੇ ਕੰਮ ਕਰ ਰਹੀ ਹੈ, ਇਹਨਾਂ ਗੈਂਗਸਟਰਸ ਤੇ ਕੰਮ ਕਰ ਰਹੀ ਹੈ, ਤਾਂ ਉਸ ਆਪਰੇਸ਼ਨ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਔਰ ਤੁਹਾਨੂੰ ਜਿਹੜੇ ਮੁਲਾਜ਼ਮ ਨੇ ਉਹ ਖੜੇ ਨਜ਼ਰ ਆਣਗੇ ਆਪਰੇਸ਼ਨ ਦੇ ਅੰਦਰ ਜਿਹੜੇ ਸੀਗੇ ਔਰ ਨੇੜੇ ਜਾਣ ਦੀ ਇਜਾਜ਼ਤ ਗੱਡੀ ਦੇ ਕਿਸੇ ਨੂੰ ਨਹੀਂ ਹੈ। ਔਰ ਇਹਨਾਂ ਵੱਲੋਂ ਕਿਉਂਕਿ ਲੁੱਟ ਖੋਹ ਦੀ ਵਾਰਦਾਤਾਂ, ਥ੍ਰੈਟਿੰਗ ਕਾਲ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ, ਉਸ ਤੋਂ ਇਲਾਵਾ ਹੋਰ ਵਾਰਦਾਤਾਂ ਦੇ ਅੰਦਰ ਵੀ ਇਹਨਾਂ ਦੀ ਇਨਵੋਲਵਮੈਂਟ ਸੀਗੀ। ਔਰ ਇਹ ਚੋਰੀ ਫਿਰੌਤੀ ਰਾਜਪੁਰੇ ਦਾ, ਕਿਉਂਕਿ ਇਹ Prince ਜੋ ਦੱਸਿਆ ਜਾ ਰਿਹਾ ਹੈ ਜਿਸ ਵੱਲੋਂ ਜਿਸ ਨੂੰ ਪਕੜਿਆ ਗਿਆ ਹੈ, ਉਹ ਰਾਜਪੁਰੇ ਦਾ ਰਹਿਣ ਵਾਲਾ ਹੈ ਔਰ ਪਿਛਲੇ ਕਈ ਦਿਨਾਂ ਤੋਂ ਇਸ ਦੀ ਤਲਾਸ਼ ਸੀਗੀ। ਸਮਾਠਾ ਚੌਕੀ ਇਹ ਏਰੀਆ ਹੈ ਜਿੱਥੇ ਇਸ ਨੂੰ ਕਾਬੂ ਕੀਤਾ ਗਿਆ ਹੈ ਔਰ ਐਨਕਾਊਂਟਰ ਜਿਹੜਾ ਹੈ ਇਸ ਦਾ ਕੀਤਾ ਗਿਆ ਹੈ। ਖਾਸ ਕਰਕੇ ਤਾਂ ਐਨਕਾਊਂਟਰ ਦੇ ਅੰਦਰ ਕਿਆ ਹਾਲਾਤ ਹੈ, ਕਿਆ ਜਾਨ ਗਈ ਹੈ ਨਹੀਂ, ਇਹ ਪੁਲਿਸ ਵੱਲੋਂ ਖਾਸ ਕਰਕੇ ਜਿਹੜੇ ਆਫੀਸ਼ੀਅਲਸ ਨੇ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਲੀਅਰ ਕੀਤਾ ਜਾਏਗਾ। ਔਰ ਪਰ ਮੌਕੇ ਦਾ ਜੋ ਸੀਨ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੀ ਇਹ ਬਲੈਰੋ ਗੱਡੀ ਪੁਲਿਸ ਦੀ ਹੈਗੀ ਹੈ ਉੱਪਰ, ਕਿਉਂਕਿ ਔਰ ਇਸ ਤੇ ਫਾਇਰ ਵੱਜਿਆ ਹੋਇਆ ਹੈ ਔਰ CIA ਦੇ ਇਸ ਆਪਰੇਸ਼ਨ ਦੇ ਤਹਿਤ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ ਐਨਕਾਊਂਟਰ ਜਿਹੜਾ ਹੈ ਉਹ ਹੋਇਆ ਹੈ। ਔਰ ਇਹ ਬਾਕੀ ਡਿਟੇਲ ਜਿਹੜੀ ਹੈ ਉਹ ਕੁਝ ਹੀ ਦੇਰ ਦੇ ਅੰਦਰ ਸਾਫ਼ ਹੋਏਗੀ ਕਿ ਕਿਹੜੀ ਕਿਹੜੀ ਵਾਰਦਾਤਾਂ ਦੇ ਅੰਦਰ ਇਹ ਕਿਵੇਂ ਇਨਵੋਲਵ ਸੀਗੇ, ਕਿਉਂਕਿ ਲੁੱਟ ਖੋਹ ਹੋਵੇ, ਉਸ ਤੋਂ ਇਲਾਵਾ ਥ੍ਰੈਟਿੰਗ ਕਾਲ ਹੋਵੇ, ਉਹਨਾਂ 'ਚ ਇਨਵੋਲਵ ਸੀਗੇ। ਔਰ ਪਿਸਟਲ ਤੁਹਾਨੂੰ ਨਜ਼ਰ ਆਏਗਾ, ਨੀਚੇ ਖੋਲ ਗਿਰਿਆ ਨਜ਼ਰ ਆਏਗਾ ਬੁਲੇਟ ਦਾ। ਔਰ ਇਸ ਤੋਂ ਇਲਾਵਾ ਕਿਉਂਕਿ Prince ਦੱਸਿਆ ਜਾ ਰਿਹਾ, ਉਸ ਦੇ ਨਾਲ ਇੱਕ ਸਾਥੀ ਹੋਰ ਸੀਗਾ, ਉਸ ਦਾ ਐਨਕਾਊਂਟਰ ਕੀਤਾ ਹੈ ਔਰ ਕਿਆ ਜਾਨ ਬਚੀ ਹੈ ਕਿਆ ਨਹੀਂ ਔਰ ਕਿਸ ਤਰੀਕੇ ਦੇ ਨਾਲ ਇਸ ਪੂਰੇ ਕਿਵੇਂ ਇਸ ਬਾਰੇ CIA ਨੇ ਆਪਰੇਸ਼ਨ ਕੀਤਾ ਹੈ, ਕਿਵੇਂ ਰੋਕਿਆ ਗਿਆ ਔਰ ਕਿਹੜੀ ਕਿਹੜੀ ਵਾਰਦਾਤਾਂ 'ਚ ਇਨਵੋਲਵ ਸੀਗਾ, ਕਿਆ ਫਾਇਰ ਜਿਹੜਾ ਕੀਤਾ ਗਿਆ ਹੈ ਤਾਂ ਕਿਆ ਉਹ ਇਹਨਾਂ ਗੈਂਗਸਟਰਸ ਵੱਲੋਂ ਕੀਤਾ ਗਿਆ, ਕਿਉਂਕਿ ਪੁਲਿਸ ਦੀ ਗੱਡੀ ਤੇ ਵੀ ਤੁਹਾਨੂੰ ਫਾਇਰ ਵੱਜਿਆ ਨਜ਼ਰ ਆਏਗਾ ਔਰ CIA ਦੀ ਟੀਮ ਮੌਕੇ ਤੇ ਤੈਨਾਤ ਹੈ। ਪੁਲਿਸ, Punjab Police ਜਿਹੜੀ ਹੈ ਉਹ ਇੱਥੇ ਮੌਜੂਦ ਹੈ ਔਰ ਸੀਨੀਅਰ ਆਫੀਸ਼ੀਅਲਸ ਦਾ ਜਿਹੜਾ ਇੰਤਜ਼ਾਰ ਹੈ ਉਹ ਕੀਤਾ ਜਾ ਰਿਹਾ ਹੈ। ਔਰ ਇਹ ਤੁਹਾਨੂੰ ਵੈਪਨ ਨੀਚੇ ਗਿਰਿਆ ਨਜ਼ਰ ਆਏਗਾ, ਦੋਨੇ ਪਿਸਟਲਾਂ ਜਿਹੜੀਆਂ ਨੇ ਉਹ ਇਹਨਾਂ ਕੋਲ ਸੀਗੀਆਂ। ਇਸ ਤੋਂ ਇਹ ਜਿਹੜਾ ਹੈ ਉਹ ਸਾਫ਼ ਹੁੰਦਾ ਹੈ ਕਿ ਇਹਨਾਂ ਵੱਲੋਂ ਵੈਪਨ ਸੀਗਾ ਔਰ ਵੈਪਨ ਚੋਂ ਫਾਇਰ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਔਰ ਜਦੋਂ ਉਸ ਤੇ ਕਾਊਂਟਰ ਜਿਹੜਾ ਹੈ ਉਹ CIA team ਵੱਲੋਂ ਕੀਤਾ ਗਿਆ ਤਾਂ ਉਹਨਾਂ ਦੇ ਵੀ ਗੋਲੀਆਂ ਵੱਜੀਆਂ ਨੇ ਔਰ ਇਸ ਨੂੰ ਇਹਨਾਂ ਦਾ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ ਹੈ ਔਰ ਉਸ ਤੋਂ ਬਾਅਦ ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਗਿਆ। ਔਰ ਇਹ ਤਸਵੀਰਾਂ ਨੇ ਮੌਕੇ ਦੀਆਂ ਜਿਹੜੀ ਸਮਾਠਾ ਚੌਕੀ ਆ, ਉੱਥੇ ਦੀਆਂ ਇਹ ਤਸਵੀਰਾਂ ਨੇ ਔਰ ਬਾਕੀ ਡਿਟੇਲਸ ਦਾ ਇੰਤਜ਼ਾਰ ਹੈ, ਕਿਉਂਕਿ ਸੀਨੀਅਰ ਆਫੀਸ਼ੀਅਲਸ ਵੱਲੋਂ ਇਸ ਤੇ ਪੂਰਾ ਦੱਸਿਆ ਜਾਏਗਾ ਕਿ ਕਿਹੜੇ ਕਿਹੜੇ ਇਨਸੀਡੈਂਟ 'ਚ ਇਨਵੋਲਵ ਸੀਗੇ ਔਰ ਕਿਵੇਂ।
ਦਰਸ਼ਕਾਂ ਨੂੰ ਅਸੀਂ ਵੱਡੀ ਖਬਰ ਦੀ ਜਾਣਕਾਰੀ ਦੇ ਰਹੇ ਹਾਂ। ਅਮਨ, ਵਾਪਸੀ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ news18 punjab ਐਨਕਾਊਂਟਰ ਵਾਲੀ ਥਾਂ ਤੇ ਪਹੁੰਚਿਆ ਹੈ ਔਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਕਿਸ ਤਰੀਕੇ ਦੇ ਨਾਲ ਐਨਕਾਊਂਟਰ ਕੀਤਾ ਗਿਆ। ਤਾਂ ਸਨੇਟਾ ਦੇ ਵਿੱਚ, Mohali ਦੇ ਸਨੇਟਾ ਦੇ ਵਿੱਚ, Landran ਰੋਡ ਤੇ ਸਨੇਟਾ ਪਿੰਡ ਪੈਂਦਾ ਹੈ, ਜਿਹੜੇ ਲੰਘਦੇ ਨੇ ਲੋਕ ਬਨੂੜ ਤੋਂ ਲੈ ਕੇ Landran ਤੱਕ, ਤਾਂ ਉੱਥੇ ਤੱਕ ਦੱਸ ਦਈਏ ਕਿ ਇਹ ਲੋਕੇਸ਼ਨ ਹੈ ਜਿੱਥੇ ਕਿ ਐਨਕਾਊਂਟਰ ਹੋਇਆ। ਔਰ ਅਮਨ ਲਗਾਤਾਰ ਸਾਡੇ ਸਹਿਯੋਗੀ ਮੌਜੂਦ ਨੇ ਐਨਕਾਊਂਟਰ ਵਾਲੀ ਥਾਂ ਤੇ ਜਿੱਥੇ ਕਿ ਇਹ ਐਨਕਾਊਂਟਰ ਹੋਇਆ ਔਰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਨੇ। ਅਮਨ, ਓਵਰ ਟੂ you.
ਹਾਂ, ਪੈਚ।
ਬਸ ਠੀਕ ਹੈ, ਮੈਂ
ਬਿਲਕੁਲ ਬਿਲਕੁਲ ਗੁਰਜੋਤ, ਦੇਖੋ ਮਨੋਜ, ਕਿਉਂਕਿ ਮਨੋਜ ਕੋਲ ਸਟੀਕ ਜਾਣਕਾਰੀ ਹੈ ਔਰ ਲੇਟੈਸਟ ਕੀ ਅਪਡੇਟ ਹੈ। ਮਨੋਜ, ਕੀ ਜਾਣਕਾਰੀ ਹੈ ਹੁਣ ਕਿ ਕਿੱਥੇ ਇਹਨਾਂ ਦਾ, ਕਿਉਂਕਿ ਇਹਨਾਂ ਕੋਲ ਵੈਪਨ ਵੀ ਨੇ, ਪੁਲਿਸ ਦੀ ਗੱਡੀ ਤੇ ਫਾਇਰ ਹੋਇਆ ਹੋਇਆ ਹੈ, ਕੀ ਸਾਰੀ ਡਿਟੇਲ ਹੈ ਕੀ ਔਰ ਇਹ ਆਪਰੇਸ਼ਨ ਸੀਗਾ ਕਿਹਨਾਂ ਦਾ? ਕੀ CIA ਨੇ ਕੀਤਾ? ਕਿਉਂਕਿ Punjab Police ਦੀ ਐਂਟੀ ਗੈਂਗਸਟਰ ਟਾਸਕ ਫੋਰਸ ਵੀ ਹੈ ਜੋ ਵੀ ਇਸ ਤੇ ਕੰਮ ਕਰ ਰਹੀ ਹੈ ਔਰ ਕੰਬਾਈਨਡ ਹੈ Punjab Police ਦੀ, ਕਿਉਂਕਿ ਡਾਇਰੈਕਸ਼ਨਸ ਨੇ, ਡੀਜੀਪੀ ਦੀ ਡਾਇਰੈਕਸ਼ਨਸ ਨੇ।
ਬਿਲਕੁਲ, ਪਹਿਲਾਂ ਅਮਨ ਥੋੜਾ ਜਿਹਾ ਕਲੀਅਰ ਕਰ ਦਈਏ, ਕਿਉਂਕਿ ਇਹ Mohali ਦੀ CIA ਦਾ ਆਪਰੇਸ਼ਨ ਹੈ ਔਰ ਕਾਫੀ ਦਿਨਾਂ ਤੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਥੋੜਾ ਜਿਹਾ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਲਗਾਤਾਰ ਪੁਲਿਸ ਇਹਨਾਂ ਦੇ ਪਿੱਛੇ ਸੀ ਤੇ ਪੁਲਿਸ ਤੇ ਇਹਨਾਂ ਨੇ Firing ਕੀਤੀ ਔਰ Firing ਕਰਨ ਤੋਂ ਬਾਅਦ ਇਹਨਾਂ ਨੂੰ ਪੁਲਿਸ ਨੇ ਫੜਿਆ। ਹਾਲਾਂਕਿ ਇਹ ਤੁਸੀਂ ਦੇਖੋ, ਇਹ ਪਿਸਟਲ ਵੀ ਇੱਥੇ ਜਿਹੜਾ ਹੈਗਾ ਉਹ ਮੌਜੂਦ ਹੈ। ਦੋ ਸੀਗੇ, Prince ਤੇ Karamjit ਜਿਹੜਾ ਦੱਸੇ ਜਾ ਰਹੇ ਨੇ। ਔਰ ਉਸ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਅਮਨ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਡੀਜੀਪੀ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਮਾੜੇ ਅਨਸਰ ਨੇ ਉਹਨਾਂ ਨੂੰ ਕਾਬੂ ਕੀਤਾ ਜਾਵੇ। ਇਹ ਪਿਸਟਲ ਇਹਦੀ, ਇਹ ਦੂਜੀ ਪਿਸਟਲ ਹੈ, ਇਹ ਦੂਜੀ ਪਿਸਟਲ ਹੈ ਜੋ ਕਿ ਪੁਲਿਸ ਤੇ Firing ਕੀਤੀ ਸੀ। ਔਰ ਇਹ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਚੈਂਬਰ 'ਚ ਰਾਉਂਡ ਵੀ ਫਸਿਆ ਹੋਇਆ, ਯਾਨੀ ਕਿ ਪੁਲਿਸ ਨੂੰ Firing ਕੀਤੀ ਗਈ। ਜਵਾਬੀ Firing 'ਚ ਪੁਲਿਸ ਨੇ ਦੋਨਾਂ ਨੂੰ, ਯਾਨੀ ਕਿ Prince ਤੇ ਜਿਹੜਾ ਦੂਜਾ ਸਾਥੀ ਹੈ, ਹਾਲਾਂਕਿ ਪੁਲਿਸ ਨੇ ਅਚਾਨਕ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੀ ਗੱਡੀ ਤੇ ਆਪਣੀ ਗੱਡੀ ਮਾਰੀ, ਲੇਕਿਨ ਉਹਨਾਂ ਨੇ ਅਚਾਨਕ ਫਾਇਰ ਕਰ ਦਿੱਤਾ। ਔਰ ਇਹੀ ਸਾਰਾ ਪੂਰਾ ਆਪਰੇਸ਼ਨ ਜਿਹੜਾ ਹੈ Mohali ਦੀ CIA। ਇਹ ਦੋ ਪਿਸਟਲ ਨੇ, ਇੱਕ ਇਹ ਤੇ ਉਸ ਸਾਈਡ ਦੂਜੀ ਪਈ ਹੈ ਤੇ ਉਸ ਪਾਸੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਮੌਕੇ ਦੀ ਤਸਵੀਰਾਂ ਨੇ, ਜਿੱਦਾਂ ਅਮਨ ਵੀ ਦੱਸ ਰਹੇ ਸੀਗੇ। ਇਹ ਪੂਰਾ ਪਰਨਾ ਹੈ, ਇਹ ਦੋ ਸੀਗੇ, Prince ਤੇ ਇਹ ਖੋਲ ਪਿਆ ਹੈ, ਇਹ ਬਿਲਕੁਲ ਨਾਲ ਇਹ ਜਿਹੜੀ Firing ਕੀਤੀ ਹੈ ਪੁਲਿਸ ਤੇ ਇਹਨਾਂ ਨੇ ਔਰ ਖੋਲ ਪਿਆ ਹੈ। ਤੇ ਦੂਜੇ ਪਾਸੇ ਪੁਲਿਸ ਦੀ ਗੱਡੀ ਤੇ ਵੀ, ਜਿਹੜੀ ਬਲੈਰੋ ਗੱਡੀ ਹੈ, ਡੀਐਸਪੀ ਦੀ ਗੱਡੀ ਹੈ, ਉਹਨਾਂ ਦੀ ਗੱਡੀ ਤੇ ਵੀ ਉਹਨਾਂ ਨੇ ਫਾਇਰ ਕੀਤਾ ਹੈ। ਤੇ ਕਹਿ ਸਕਦੇ ਹਾਂ ਕਿ ਇੱਕ ਵੱਡਾ ਆਪਰੇਸ਼ਨ ਸੀ ਇਹ, ਭੱਜਣ ਦੀ ਇਹਨਾਂ ਦੀ ਕੋਸ਼ਿਸ਼ ਸੀ। ਜਿਹੜੇ ਵੀ ਡੀਐਸਪੀ ਨੇ ਜਿਨ੍ਹਾਂ ਦੀ ਸੁਪਰਵਿਜ਼ਨ 'ਚ ਇਹ ਪੂਰਾ ਆਪਰੇਸ਼ਨ ਹੋਇਆ, ਡੀਐਸਪੀ ਗੁਰਸੇਵ ਸਿੰਘ ਸੰਧੂ, ਉਹ ਸਾਡੇ ਨਾਲ ਨੇ। ਗੁਰਸ਼ੇਰ ਸਰ, ਇਹ ਪੂਰਾ ਆਪਰੇਸ਼ਨ ਕੀਤਾ ਹੈ, ਇਹ ਦੋਨਾਂ ਦੀ ਥੋੜੀ ਡਿਟੇਲ ਜਾਣਨੇ ਚਾਹੁੰਦੇ। ਇਹ ਇਸ ਪੂਰਾ ਏਰੀਆ ਖਾਲੀ ਏਰੀਆ ਹੈ, ਇਹ ਭੱਜਣ ਦੀ ਫਿਰਾਕ 'ਚ ਸੀਗੇ?
ਡਾਕਟਰ ਸਾਹਿਬ, ਇਹ ਤੁਹਾਨੂੰ ਐਸਐਸ ਸਾਹਿਬ ਆ ਕੇ ਬਰੀਫ ਕਰਨਗੇ। ਅਸੀਂ ਵੀ ਉਹਨਾਂ ਦੀ ਵੇਟ ਕਰ ਰਹੇ ਹਾਂ, ਫੋਰੈਂਸਿਕ ਟੀਮ ਆ ਜਾਏ ਬਾਅਦ ਚੋਂ।
ਬਸ ਥੋੜੀ ਡਿਟੇਲ ਦੇ ਦਿਓ ਸਰ ਕਿ ਇਹ Prince ਤੇ Karamjit ਦਾ ਬੈਕਗ੍ਰਾਉਂਡ ਕੀ ਹੈ ਸਰ?
ਸਾਨੂੰ ਘੱਟੋ ਘੱਟ 7-8 ਕੇਸਾਂ ਦੇ ਵਿੱਚ ਲੋੜੀਂਦੇ ਸੀਗੇ।
ਜੀ।
ਤਿੰਨ ਗੱਡੀਆਂ ਸਾਡੇ ਏਰੀਆ 'ਚ ਖੋਹੀਆਂ ਇਹਨਾਂ ਨੇ, ਇੱਕ ਇਹਨਾਂ ਨੇ ਅਟੈਂਪਟ ਟੂ ਕਿਡਨੈਪਿੰਗ ਕੀਤੀ ਹੈ।
ਠੀਕ ਹੈ।
ਔਰ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਬੜੇ ਇਹਨਾਂ ਨੇ ਐਕਸਟੋਰਸ਼ਨ ਕਾਲਸ ਕੀਤੇ ਹੈ।
ਓਕੇ।
ਤੇ ਕਾਫੀ ਟਾਈਮ ਤੋਂ ਪੁਲਿਸ ਦਾ ਜਿਹੜਾ ਮਤਲਬ ਸਿਰਦਰਦ ਬਣੇ ਬਣੇ ਹੋਏ ਸੀਗੇ।
ਜੀ।
ਉਹ ਅੱਜ ਜਿਹੜੀ ਆ
ਇਨਫੋਰਮੇਸ਼ਨ ਕੀ ਸੀ ਸਰ ਅੱਜ?
ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਇਸ ਏਰੀਆ ਦੇ ਵਿੱਚ ਹੈਗੇ ਨੇ।
ਠੀਕ ਹੈ।
ਤੇ ਐਕਸਚੇਂਜ ਆਫ ਫਾਇਰ ਜਿਹੜਾ ਸੀਰੀਅਸ ਇੰਜਰਡ ਨੇ।
ਤੁਸੀਂ ਵੀ ਕੁਝ ਕੁਐਸਚਨ?
ਸੀਰੀਅਸ ਇੰਜਰੀ ਕਿਆ ਸੀਰੀਅਸ
ਇੰਜਰਡ ਨੇ ਜਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਸਰ?
ਹੈਲੋ ਜੈਨ ਸਰ।
ਤੇ ਹਾਲਾਂਕਿ ਪੁਲਿਸ ਅਮਨ, ਪੁਲਿਸ ਦੇ ਨਾਲ ਆਫੀਸਰਸ ਨਾਲ ਗੱਲਬਾਤ ਕਰ ਰਹੇ, ਲੇਕਿਨ ਇਹ ਕਹਿ ਸਕਦੇ ਹਾਂ ਕਿ ਵੱਡਾ ਆਪਰੇਸ਼ਨ ਜਿਸ ਨੂੰ ਅੰਜਾਮ ਦਿੱਤਾ ਔਰ Mohali ਦੀ CIA ਸਟਾਫ ਨੇ ਇਹ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇੱਕ ਟਿਪ ਆਫ ਸੀ ਕਿ ਖਾਲੀ ਏਰੀਆ 'ਚ ਇਹ ਭੱਜਦੇ ਨਜ਼ਰ ਆ ਰਹੇ ਔਰ ਪਿਛਲੇ ਦਿਨਾਂ ਦੀ ਅਸੀਂ ਗੱਲ ਕਰੀਏ ਸਰ, ਇੱਕ ਥੋੜਾ ਜਿਹਾ ਹੋਰ ਕਲੀਅਰ ਕਰ ਦਈਏ ਕਿ ਇਹਨਾਂ ਦੀ ਡੈਥ ਹੋ ਚੁੱਕੀ ਹੈ ਜਾਂ ਫਿਰ ਹਜੇ ਇੰਜਰੀਜ਼ ਨੇ?
ਅਸੀਂ ਫਸਟ ਏਡ ਲਈ, ਮੈਡੀਕਲ ਹੈਲਪ ਲਈ ਇਮੀਡੀਏਟਲੀ ਹਸਪੀਟਲ ਲੈ ਗਏ ਹਾਂ। ਹੁਣ ਅਸੀਂ ਅਪਡੇਟ ਲੈਣੇ ਕਿ ਕੀ ਉਹਨਾਂ ਦਾ ਅਪਡੇਟ।
ਤੇ ਇਹਨਾਂ ਨੇ ਪੁਲਿਸ ਤੇ Firing ਕੀਤੀ ਸੀ, ਜਵਾਬੀ Firing 'ਚ?
ਹਾਂ, ਸਾਡੇ ਤੇ Firing ਕੀਤੀ ਹੈ, ਮੈਂ ਤੇ ਇੰਸਪੈਕਟਰ ਸਾਹਿਬ ਸੀਗੇ, Firing ਹੋਈ ਹੈ, ਵਿੰਡਸ਼ੀਲਡ ਤੇ Firing ਹੋਈ ਹੈ।
ਠੀਕ ਹੈ।
ਮਤਲਬ ਪਰਮਾਤਮਾ ਵੱਲੋਂ ਜਿਹੜਾ ਬਚਾਅ ਰਹਿ ਗਿਆ।
ਤੇ ਕਿੰਨੇ ਬੰਦੇ ਸੀਗੇ ਸਰ ਗੱਡੀ 'ਚ?
ਦੋ ਬੰਦੇ ਸੀ।
ਦੋ ਬੰਦੇ ਸੀਗੇ। ਤੇ ਅਮਨ, ਦੋ ਬੰਦੇ ਸੀਗੇ ਔਰ ਇਹ Prince ਤੇ Karamjit ਦੱਸਿਆ ਜਾ ਰਿਹਾ ਹੈ। ਔਰ ਇਹ ਕਾਫੀ ਦਿਨਾਂ ਤੋਂ, ਥੋੜੇ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ Mohali ਦੇ ਬਿਲਕੁਲ ਡੀਸੀ ਦਫ਼ਤਰ ਦੇ ਬਾਹਰ ਇੱਕ ਥਾਰ ਗੱਡੀ ਜਿਹੜੀ ਹੈ ਉਹ ਖੋਈ ਸੀ, ਉਹ ਇਹਨਾਂ ਵੱਲੋਂ ਹੀ ਖੋਈ ਗਈ ਸੀ। ਜੀਰਕਪੁਰ ਚ ਨਾਮੀ ਜਿਹੜੇ ਬਿਲਡਰਸ ਨੇ, ਵੱਡੇ ਲੋਕ ਨੇ, ਉਹਨਾਂ ਨੂੰ ਥ੍ਰੈਟਨਿੰਗ ਕਾਲ ਵੀ ਦਿੱਤੀ ਗਈ ਸੀ, ਉਹਨਾਂ ਨੂੰ ਥ੍ਰੈਟਨਿੰਗ ਕਾਲ ਦਿੱਤੀ ਗਈ ਸੀ ਔਰ ਉਹੀ ਕਾਰਨ ਸੀਗਾ ਲਗਾਤਾਰ CIA ਉਹਨਾਂ ਦੀ ਭਾਲ ਕਰ ਰਹੀ ਸੀਗੀ। ਇਹ ਤਸਵੀਰਾਂ ਇੱਕ ਵਾਰੀ ਦਿਖਾ ਦਈਏ ਔਰ ਇਹ ਜਿਹੜੀ ਸਵਿਫਟ ਗੱਡੀ ਹੈ, ਇਹਨਾਂ ਨੂੰ ਲੈ ਕੇ ਇਹ ਭੱਜਣ ਦੀ ਫਿਰਾਕ ਸੀਗੇ। ਅਮਨ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਲਗਾਤਾਰ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ, ਡੀਜੀਪੀ ਗੌਰਵ ਯਾਦਵ ਦੇ ਆਰਡਰਸ ਤੋਂ ਬਾਅਦ ਲਗਾਤਾਰ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਜਾਂ ਫਿਰ Mohali ਵੱਖ-ਵੱਖ ਜ਼ਿਲ੍ਹਿਆਂ ਦੀ ਜਿਹੜੀ ਸੀਆਈਏ ਸਟਾਫ ਹੈ ਔਰ ਜਿਹੜੀ ਏਜੰਸੀਜ਼ ਨੇ, ਉਹ ਲਗਾਤਾਰ ਸਤਰਕ ਨੇ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਆਪਰੇਸ਼ਨ ਅੱਜ ਦੁਬਾਰਾ ਤੋਂ, ਹਾਲਾਂਕਿ ਸੀਰੀਅਸਲੀ ਇੰਜਰਡ ਨੇ, ਕੁਝ ਹੀ ਮਿੰਟਾਂ 'ਚ ਇੱਥੇ ਐਸਐਸਪੀ Mohali ਪਹੁੰਚਣਗੇ, ਪੂਰੀ ਟੀਮ ਇੱਥੇ ਪਹੁੰਚਣਗੀ, ਲੇਕਿਨ ਇਹ ਪੂਰਾ ਜਿਹੜਾ ਆਪਰੇਸ਼ਨ ਹੈ ਉਹ CIA ਵੱਲੋਂ ਕੀਤਾ ਗਿਆ ਹੈ। ਅਮਨ।
ਬਿਲਕੁਲ ਸਾਫ਼ ਤੌਰ ਤੇ, ਔਰ ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦੇ ਅੰਦਰ ਪੈਨ ਪੰਜਾਬ ਹੀ ਇਹ ਇਹਨਾਂ ਗੈਂਗਸਟਰਸ ਤੇ ਜਿਹੜੀ ਹੈ ਉਹ ਨਕੇਲ ਪਾਈ ਜਾ ਰਹੀ ਹੈ, ਚਾਹੇ ਉਹ ਜਿਵੇਂ ਲੁਧਿਆਣੇ ਦੇ ਸੀਪੀ ਸੀਗੇ ਕੁਲਦੀਪ ਚਹਿਲ, ਉਹਨਾਂ ਵੱਲੋਂ
ਤਿੰਨ ਗੈਂਗਸਟਰ ਹਜੇ ਤੱਕ ਮਾਰੇ ਜਾ ਚੁੱਕੇ।
ਮਾਰੇ ਜਾ ਚੁੱਕੇ ਹੈ। ਤਾਂ ਇੱਕ ਐਗਰੈਸਿਵਨੈਸ ਜ਼ਰੂਰ ਨਜ਼ਰ ਆ ਰਹੀ ਹੈ ਇਹਨਾਂ, ਚਾਹੇ ਉਹ CIA ਹੈ, ਚਾਹੇ Punjab Police ਹੈ, ਚਾਹੇ ਐਂਟੀ ਗੈਂਗਸਟਰ ਟਾਸਕ ਫੋਰਸ ਹੈ। ਤਾਂ ਇਸ ਐਗਰੈਸਿਵਨੈਸ ਤੋਂ ਇਹ ਜ਼ਰੂਰ ਹੈ ਕਿ ਪੰਜਾਬ ਦੇ ਅੰਦਰ ਜੋ ਇੱਕ ਇਹ ਸਿਚੁਏਸ਼ਨ ਬਣਾਈ ਜਾ ਰਹੀ ਸੀ, ਇਹ ਕਿਹਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਖਰਾਬ ਹੈ ਜਾਂ ਗੈਂਗਸਟਰ ਐਕਟਿਵ ਨੇ, ਤਾਂ ਉਹਨਾਂ ਤੇ ਨਕੇਲ ਕੱਸਣੀ ਵੱਖ-ਵੱਖ ਏਜੰਸੀਜ਼ ਨੇ, ਵੱਖ-ਵੱਖ ਟੀਮਸ ਨੇ ਮਨੋਜ ਸ਼ੁਰੂ ਕਰ ਦਿੱਤੀ ਹੈ।
ਬਿਲਕੁਲ, ਇੱਕ ਹੋਰ ਸਵਾਲ ਡੀਐਸਪੀ ਸਾਹਿਬ, ਜੇ ਤੁਹਾਡਾ ਇਹ ਪੂਰਾ ਆਪਰੇਸ਼ਨ ਹੈ, ਇਹਨਾਂ ਦੇ ਬਾਰੇ ਕਿਹੜੀ ਗੈਂਗ ਤੋਂ, ਕਿਸੇ ਤੋਂ ਰਿਲੇਟਡ ਨੇ ਜਾਂ ਹੁਣ ਤੱਕ ਦੀ ਜਾਣਕਾਰੀ ਕੁਝ ਮਿਲੀ ਹੋ, ਕਿਸੇ ਗੈਂਗਸਟਰ ਤੋਂ ਰਿਲੇਟਡ ਨੇ ਇਹ ਦੋਨੋਂ?
ਲੋਕਲ ਹੈ, ਹੈਬਿਚੁਅਲ ਕ੍ਰਿਮੀਨਲਸ ਹੈ ਜੀ, 7-8 ਕੇਸਾਂ ਚ ਲੋੜੀਂਦੇ ਨੇ ਔਰ ਕਾਫੀ ਕਾਰ ਜੈਕਿੰਗ ਦੇ ਕੇਸਿਸ, ਐਕਸਟੋਰਸ਼ਨ ਕਾਲ ਦੇ ਕੇਸਿਸ ਵਿੱਚ ਇਨਵੋਲਵਡ ਹੈਗੇ ਨੇ।
ਠੀਕ ਹੈ ਸਰ, ਇਹ ਜਿਹੜੀ ਗੱਡੀ ਹੈ, ਜਿਸ ਗੱਡੀ 'ਚ ਇਹ ਵੀ ਕੋਈ
ਸਨੈਚ ਵਹੀਕਲ ਹੈ ਜੀ। ਇੱਕ ਇਹਨਾਂ ਨੇ 10 ਕੁ ਦਿਨ ਪਹਿਲਾਂ ਇੱਕ ਟੈਕਸੀ ਡਰਾਈਵਰ ਤੋਂ ਇਹ ਗੱਡੀ ਸਨੈਚ ਕੀਤੀ ਸੀ।
ਇਹ ਸਰ 28 ਨਵੰਬਰ ਨੂੰ ਜਿਹੜੀ ਕੀਤੀ ਸੀ, ਉਹੀ ਗੱਡੀ ਹੈ? ਬਿਲਕੁਲ ਇਹੀ ਗੱਡੀ ਹੈ, ਜਤਿੰਦਰ ਸਿੰਘ ਟੈਕਸੀ ਡਰਾਈਵਰ ਦਾ ਨਾਮ ਸੀਗਾ, ਇਹ ਉਹੀ ਗੱਡੀ ਹੈ?
ਹਾਂ, ਉਹੀ ਗੱਡੀ ਹੈ ਜੀ।
ਬਿਲਕੁਲ, ਇਹ ਅਪਡੇਟ ਹੋਰ ਦੇ ਦੀ ਅਮਨ, ਇਹ ਉਹੀ ਗੱਡੀ ਹੈ ਜੋ ਕਿ 28 ਨਵੰਬਰ ਨੂੰ Landran ਰੋਡ ਤੋਂ ਸਨੈਚ ਹੋਈ ਸੀ, ਗਨ ਪੁਆਇੰਟ ਤੇ ਸਨੈਚ ਕੀਤੀ ਗਈ ਸੀ ਔਰ ਜਤਿੰਦਰ ਉਹ ਟੈਕਸੀ ਡਰਾਈਵਰ ਹੈਗਾ ਜਿਸ ਨੇ ਹਾਲਾਂਕਿ ਇਹ ਵੀ ਕਿਹਾ ਸੀਗਾ ਕਿ ਉਹ ਕੁਝ ਪਹਿਚਾਣਦਾ ਹੈ, ਕਿਉਂਕਿ ਜਿਹੜੇ ਫੜੇ ਗਏ ਸੀ ਜੈਪੁਰ ਗੋਗਾ ਮੇੜੀ ਕੇਸ 'ਚ ਜਿਹੜੇ ਫੜੇ ਗਏ ਸੀ, ਉਹਨਾਂ ਨੇ ਕਿਹਾ ਸੀਗਾ ਕਿ ਉਹ ਸ਼ਾਇਦ ਸ਼ੱਕ ਹੈ ਕਿ ਉਹ ਹੋ ਸਕਦੇ ਹੈ। ਲੇਕਿਨ ਇਸ ਪੂਰੇ ਮਾਮਲੇ 'ਚ ਕਹਿ ਸਕਦੇ ਕਿ ਇਹੀ ਗੱਡੀ ਸੀ ਜੋ ਕਿ ਸਨੈਚ ਕੀਤੀ ਸੀ। 28 ਨਵੰਬਰ ਨੂੰ ਇਹ ਗੱਡੀ Landran ਰੋਡ ਤੋਂ ਸਨੈਚ ਕੀਤੀ ਗਈ ਸੀ ਗਨ ਪੁਆਇੰਟ ਤੇ। ਉਹਦੇ ਵਿੱਚ ਵੀ ਜਿਹੜੇ ਦੋ ਤੋਂ ਤਿੰਨ ਮੁੰਡੇ ਸੀਗੇ ਜਿਹੜੇ ਲੈ ਕੇ ਗਏ ਸੀਗੇ ਗਨ ਪੁਆਇੰਟ ਤੇ। ਇਹ ਉਹੀ ਗੱਡੀ ਹੈ, ਇਹਦਾ ਮਤਲਬ ਉਹੀ ਮੁੰਡੇ ਸੀਗੇ ਜੋ ਕਿ ਗੱਡੀ ਸਨੈਚ ਕਰਕੇ ਭੱਜੇ ਸੀਗੇ। ਅਮਨ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਜਿੱਦਾਂ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਕਿ ਕਿਸ ਤਰ੍ਹਾਂ ਇਹ ਆਪਰੇਸ਼ਨ ਨੂੰ ਜਿਹੜੇ ਮਾੜੇ ਅਨਸਰ ਨੇ ਜਾਂ ਫਿਰ ਗੈਂਗਸਟਰ ਨੇ ਉਹਨਾਂ ਨੂੰ ਕਿਸ ਤਰ੍ਹਾਂ, ਹਾਲਾਂਕਿ ਨੰਬਰ ਪਲੇਟ ਵੀ ਇਹਦੇ ਵਿੱਚ ਨਹੀਂ ਹੈ, ਯਾਨੀ ਕਿ ਨੰਬਰ ਪਲੇਟ ਵੀ ਇਹਨਾਂ ਨੇ ਲਾ ਕੇ, ਕਿਉਂਕਿ ਚੋਰੀ ਦੀ ਗੱਡੀ ਸੀਗੀ, ਸਨੈਚ ਦੀ ਗੱਡੀ ਸੀ।
ਚੋਰੀ ਦੀ ਗੱਡੀ।
ਅਮਨ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਤੁਸੀਂ ਦੇਖੋ ਕਿ ਪੂਰਾ ਏਰੀਆ ਜਿਹੜਾ ਹੈ, ਪੂਰਾ ਏਰੀਆ ਇਹ ਪੂਰਾ ਖਾਲੀ ਸੁਨਸਾਨ ਏਰੀਆ ਹੈ। ਇਹ ਸਨੇਟਾ ਦਾ ਰੋਡ ਜਾਂਦਾ ਹੈ, ਸਨੇਟਾ ਦਾ ਇਹ ਰੋਡ ਜਾਂਦਾ ਜਿੱਥੇ ਇਹ ਭੱਜਣ ਦੀ ਫਿਰਾਕ 'ਚ ਸੀਗੇ ਔਰ ਟਿਪ ਆਫ ਸੀਗੀ ਇੱਕ CIA ਨੂੰ ਇੱਕ ਟਿਪ ਆਫ ਸੀ ਔਰ ਉਸ ਤੋਂ ਬਾਅਦ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਪੁਲਿਸ ਤੇ ਫਾਇਰ ਕੀਤਾ। ਇਹ ਬਿਲਕੁਲ ਬਿਲਕੁਲ ਪਿੱਛੇ ਦਾ ਏਰੀਆ ਜਿੱਥੇ ਸੁਸਾਇਟੀ ਹੈ, ਸਨੇਟਾ ਦਾ ਰੋਡ ਹੈ ਔਰ ਖਾਲੀ ਰੋਡ ਹੈ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਨੂੰ, CIA team ਨੂੰ ਇੱਕ ਟਿਪ ਆਫ ਸੀ ਔਰ ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਅਮਨ, ਇਹਨਾਂ ਨੇ ਪੁਲਿਸ ਤੇ Firing ਕੀਤੀ ਔਰ ਗੱਡੀ ਤੇ, ਇਹਨਾਂ ਦੀ ਪੁਲਿਸ ਦੀ ਜਿਹੜੀ ਗੱਡੀ ਹੈ ਉਹਨਾਂ ਤੇ Firing ਕੀਤੀ ਹੈ। ਉਸ ਤੋਂ ਬਾਅਦ ਜਵਾਬੀ Firing 'ਚ ਇਹਨਾਂ ਨੂੰ ਉਹ ਕੀਤਾ ਹੈ।
ਬਿਲਕੁਲ ਮਨੋਜ, ਔਰ ਇਹ ਕਿਉਂਕਿ ਅਸੀਂ ਗੱਡੀ ਨੂੰ ਆਬਜ਼ਰਵ ਕਰ ਰਹੇ ਸੀ, ਇਹ ਵੀ ਦੱਸਿਆ ਜਾ ਰਿਹਾ ਕਿ ਇਹ ਜਦੋਂ ਜਤਿੰਦਰ ਤੋਂ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਜੋ ਟੈਕਸੀ ਡਰਾਈਵਰ ਸੀਗੇ, ਉਹਨਾਂ ਦੀ ਜਦੋਂ ਇਹ ਗੱਡੀ ਖੋਹੀ ਗਈ ਤਾਂ ਉਸ ਵੇਲੇ ਵੀ ਇੰਜਰੀਜ਼ ਆਈਆਂ ਔਰ ਉਸ ਦੇ ਬਲੱਡ ਦੇ ਨਿਸ਼ਾਨ ਹਲੇ ਵੀ ਤਾਕੀ ਤੇ ਮੌਜੂਦ ਹੈ।
ਬਿਲਕੁਲ
ਤਾਂ ਇਹ ਇੱਕ ਮੋਡਸ ਆਪਰੈਂਡੀ ਜ਼ਰੂਰ ਪਤਾ ਲੱਗਦੀ ਹੈ ਕਿ ਇਹ ਸਨੈਚ ਕਰਕੇ ਫਿਰ ਦੂਜੀ ਵਾਰਦਾਤ ਕਰਨਾ, ਫਿਰ ਦੂਜੀ ਥਾਂ ਤੋਂ ਗੱਡੀ ਸਨੈਚ ਕਰਕੇ ਤੀਜੀ ਬਿਲਕੁਲ ਬਿਲਕੁਲ।
ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ। ਡਿਪਟੀ ਸਾਹਿਬ, ਇਹ ਪੂਰਾ ਸਨੈਚ ਕੀਤੀ ਸੀ ਜਿਹੜੀ ਗੱਡੀ, ਕੋਈ ਹੋਰ ਵੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗੇ?
ਬਿਲਕੁਲ ਜੀ, ਰੈਗੂਲਰ ਵਾਰਦਾਤਾਂ ਹੁੰਦੀਆਂ। ਮਤਲਬ ਪਿਛਲੇ ਵੇਖਿਆ ਜਾਵੇ ਤੇ 2-3 ਮਹੀਨਿਆਂ ਤੋਂ ਇਹਨਾਂ ਨੇ ਕਾਫੀ ਵਾਰਦਾਤਾਂ ਕਰ ਲਈਆਂ ਔਰ ਰੈਗੂਲਰ ਇਹ ਕਰ ਰਹੇ ਸੀ।
ਠੀਕ ਹੈ,
ਹੁਣ ਵੀ ਵੱਡੀ ਫਰਾਕ ਚ ਹੋਣਗੇ ਜਿਹੜੇ ਇੰਨੇ ਦੋ ਵੈਪਨ ਲਈ ਫਿਰਦੇ ਨਾਲ।
ਠੀਕ ਹੈ। ਤੇ ਸਰ, ਹੁਣ ਤੱਕ ਦੇ ਇਨਵੈਸਟੀਗੇਸ਼ਨ ਚ ਆਇਆ ਇਹ ਕਿੰਨੇ ਕੁ ਦਿਨ ਕਿੱਥੇ ਲੁਕੇ ਹੋਏ ਸੀ, ਨੀਅਰ ਬਾਈ ਕੀ ਕਰ ਰਹੇ ਸੀਗੇ, ਜਿਹੜਾ ਏਰੀਆ ਖਾਲੀ ਏਰੀਆ?
ਹਜੇ ਫੜੇ ਨੇ ਭਾਈ ਜੀ, ਹਜੇ ਮੈਡੀਕਲ ਇਹਨਾਂ ਦੀ ਇੱਕ ਵਾਰੀ ਹੋ ਜਾਵੇ, ਸੀਰੀਅਸ ਹੈਗੇ ਨੇ ਉਹ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਤੇ ਸਰ, ਗੱਡੀ ਦੀ ਪੂਰੀ ਕਰਤੀ ਅੰਦਰ ਕੋਈ ਹੋਰ ਪਤਾ ਨਹੀਂ ਵੈਪਨ ਹਜੇ ਤੱਕ ਕੋਈ?
ਫੋਰੈਂਸਿਕ ਟੀਮ ਆ ਰਹੀ ਹੈ। ਅਸੀਂ ਅਜੇ ਤੱਕ ਜਿਹੜਾ ਸੀਨ ਆਫ ਕ੍ਰਾਈਮ ਪ੍ਰੀਜ਼ਰਵ ਕਰਕੇ ਰੱਖਿਆ, ਤਾਂ ਹੀ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਠੀਕ ਹੈ,
ਸੀਨ ਆਫ ਕ੍ਰਾਈਮ ਪ੍ਰੀਜ਼ਰਵਡ ਹੈ, ਫੋਰੈਂਸਿਕ ਆ ਕੇ।
ਟੀਮ ਦੇ ਵੀ ਕਿਆ ਆਪਣੇ ਚੋਂ ਲੱਗਿਆ ਕਿਸੇ ਦੇ, ਜਿਹੜੀ ਟੀਮਸ ਇਸ ਤੇ ਇਨ ਤੇ ਕਾਰਵਾਈ ਕਰ ਰਹੀ ਸੀ, ਉਹ ਕੋਈ ਇੰਜਰਡ ਤਾਂ ਨਹੀਂ?
ਮੈਂ ਤੇ ਇੰਸਪੈਕਟਰ ਸਾਹਿਬ ਹੀ ਸੀ ਉਹ ਗੱਡੀ ਦੇ ਵਿੱਚ ਜਦੋਂ ਅਸੀਂ ਘੇਰਿਆ ਤੇ ਦੋ ਫਾਇਰ ਉਹਨਾਂ ਵਿੰਡਸ਼ੀਲਡ ਤੇ ਮਾਰੇ ਆ।
ਆਪਣੀ ਟੀਮ ਦੇ। ਅੱਛਾ, ਓਕੇ, ਠੀਕ ਹੈ,
ਸੇਫਟੀ ਰਹੀ।
ਦੋ, ਹਾਂ, ਦੋ ਸੇਫ, ਬਾਬੇ ਦੀ ਕਿਰਪਾ ਰਹੀ ਹੈ, ਦੋਵੇਂ ਸੇਫ ਆ ਅਸੀਂ।
ਠੀਕ ਹੈ।
ਤੇ ਬਾਅਦ ਚੋਂ ਬਾਹਰ ਨਿਕਲ ਕੇ ਇਹਨਾਂ ਨੇ Firing ਜਦੋਂ ਪਹਿਲੀ ਦੋ ਫਾਇਰ ਪਹਿਲੇ ਕੀਤੇ ਆ, ਜਵਾਬੀ ਫਾਇਰ ਦੇ ਵਿੱਚ ਦੋਵਾਂ ਦੇ ਜਿਹੜੇ ਸੀਰੀਅਸਲੀ ਇੰਜਰਡ ਨੇ ਦੋਵੇਂ ਜਣੇ।
ਹੂੰ ਹੂੰ ਹੂੰ
ਦੋ ਫਾਇਰ ਕੀਤੇ। ਇਹ ਪਿਸਟਲ ਕਿਹੜੇ ਜੀ, ਕਿੰਨੇ ਕਿਹੜਾ ਪਿਸਟਲ ਹੈ, ਕੁਝ ਇਹ ਪਤਾ ਲੱਗ ਸਕਿਆ?
ਇਹ ਦੋ ਪਿਸਟਲ ਹੈ, ਉੱਥੇ ਰਾਉਂਡ ਫਾਇਰ ਵੀ ਫਸਿਆ ਹੋਇਆ।
ਇਹ ਬਲਿਸਟਿਕ ਟੀਮ ਦੱਸੂਗੀ, ਸਾਡੇ ਹਿਸਾਬ ਨਾਲ 32 ਬੋਰ ਦੇ ਆ, ਜੋ ਸਾਡਾ ਐਕਸਪੀਰੀਅੰਸ ਕਹਿ ਰਿਹਾ।
ਠੀਕ ਹੈ, 32 ਬੋਰ ਦੇ ਪਿਸਟਲ ਹੈ। ਹਾਲਾਂਕਿ ਹੁਣ ਫੋਰੈਂਸਿਕ ਟੀਮ ਆ ਰਹੀ ਹੈ, ਸੀਨੀਅਰ ਅਫਸਰ ਵੀ ਇੱਥੇ ਪਹੁੰਚ ਚੁੱਕੇ ਨੇ ਔਰ ਦੂਜੀ ਟੀਮਾਂ ਵੀ ਇੱਥੇ ਪਹੁੰਚੀ ਹੋਈ ਹੈ ਕਿਉਂਕਿ ਬਹੁਤ ਜ਼ਰੂਰੀ ਹੈ। ਡੀਐਸਪੀ।
ਜਿਹੜੇ ਇਸ ਏਰੀਆ ਦੇ ਨੇ, ਹਰਸਿਮਰਨ ਸਿੰਘ ਬੱਲ ਇੱਥੇ ਪਹੁੰਚੇ ਹੋਏ, SHO ਪਹੁੰਚੇ ਹੋਏ ਨੇ। ਹਾਲਾਂਕਿ ਆਪਰੇਸ਼ਨ CIA ਦਾ ਹੈ ਤੇ ਹੁਣ ਪੁਲਿਸ ਟੀਮਾਂ ਇੱਥੇ ਪਹੁੰਚ ਚੁੱਕੀ ਹੈ, ਕਿਉਂਕਿ ਪੂਰਾ ਇਹ ਦੇਖਿਆ ਜਾ ਰਿਹਾ ਹੈ ਕਿ ਕ੍ਰਾਈਮ ਸੀਨ ਪੂਰਾ ਦੇਖਿਆ ਜਾ ਰਿਹਾ ਹੈ ਕਿ ਆਖਿਰ ਕਿਸ ਤਰ੍ਹਾਂ ਦੀ ਇਹ ਪੂਰੀ ਇਹਨਾਂ ਦੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀ ਸੀ, ਹੋਰ ਕਿਸ ਤਰ੍ਹਾਂ ਦੀ ਇਹਨਾਂ ਦੀ ਪੂਰੀ ਮੋਡਸ ਆਪਰੈਂਡੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹਾਲਾਂਕਿ ਹੁਣ ਪੁਲਿਸ ਅਮਨ ਪਹੁੰਚ ਚੁੱਕੀ ਹੈ। ਪੁਲਿਸ ਦੇ ਸੀਨੀਅਰ ਅਧਿਕਾਰੀ ਹੋਰ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਏਰੀਆ DSP Harsimran Singh ਬੱਲ ਨੇ, ਜਿਹੜੇ SHO ਨੇ ਜਸਕਮਲ ਸਿੰਘ ਸੇਖੋ, ਉਹਨਾਂ ਦਾ ਇਹ ਪੂਰਾ ਏਰੀਆ ਪੈਂਦਾ, ਇਸ ਕਰਕੇ ਪੁਲਿਸ ਜਿਹੜੀ ਹੈ ਇੱਥੇ ਪਹੁੰਚ ਰਹੀ ਹੈ।
ਬਿਲਕੁਲ, ਕਿਉਂਕਿ ਇਹ ਆਸੇ-ਪਾਸੇ ਏਰੀਆ ਦੇ ਅੰਦਰ ਜੇ ਇੱਥੇ ਘੁੰਮ ਰਹੇ ਸੀ ਤਾਂ ਕਿਸ ਤਰੀਕੇ ਦੇ ਨਾਲ ਐਕਟਿਵ ਸੀਗੇ? ਕਿਆ ਕੋਈ ਲੋਕਲ ਏਡ ਸੀਗੀ, ਕੋਈ ਲੋਕਲ ਏਡ ਨਾਲ ਸੀਗਾ ਜਾਂ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਤਾਂ ਨਹੀਂ ਜਾ ਰਹੇ ਸੀ? ਇੱਕ ਵਾਰ ਮਨੋਜ, ਤੁਸੀਂ ਜ਼ਰੂਰ ਦੱਸ ਦਿਓ ਕਿ ਇਹ ਏਰੀਆ ਕਿਹੜਾ ਹੈ ਔਰ ਇਸ ਦੇ ਆਸ-ਪਾਸ ਕਿਵੇਂ ਇਫੈਕਟ ਹੁੰਦਾ ਹੈ, ਕਿਉਂਕਿ ਇਹ ਏਰੀਆ ਦੇ ਅੰਦਰ ਥੋੜਾ ਪੋਰਸ਼ ਏਰੀਆ ਵੀ ਹੈ, ਇੰਡਸਟਰੀਅਲ ਏਰੀਆ ਵੀ ਟੱਚ ਕਰਦਾ ਹੈ। ਤਾਂ ਕਿਆ ਜਿਹੜੇ Mohali ਦੇ ਕਿਉਂਕਿ ਕਈ ਨਾਮੀ ਇੰਡਸਟਰੀਅਲਿਸਟ ਨੇ ਜਾਂ ਕੋਈ ਬਿਜ਼ਨਸਮੈਨ ਨੇ, ਉਹਨਾਂ ਨੂੰ ਵੀ ਕਿਆ ਇਸ ਏਰੀਆ ਦੇ ਨਾਲ ਕੋਈ ਇਫੈਕਟ ਹੈ? ਏਰੀਆ ਜ਼ਰੂਰ ਸਮਝਾ ਦਿਓ।
ਦੇਖੋ, ਬਿਲਕੁਲ ਬਹੁਤ ਅਹਿਮ ਸਵਾਲ ਹੈ, ਜਿੱਦਾਂ ਅਮਨ ਨੇ ਕਿਹਾ ਕਿ ਏਰੀਆ ਜਿਹੜਾ ਹੈਗਾ, ਏਰੀਆ ਕਿਸ ਏਰੀਆ 'ਚ ਇਹ ਨਿਸ਼ਾਨਾ ਬਣਾਉਂਦੇ ਸੀ ਔਰ ਕਿਸ ਏਰੀਆ 'ਚ ਇਹ ਲੁਕਣ ਦੀ ਕੋਸ਼ਿਸ਼ ਕਰਦੇ ਸੀ। ਅਮਨ, ਇਹ ਪੂਰਾ ਏਰੀਆ ਸਨੇਟਾ ਦਾ ਏਰੀਆ ਹੈ, ਬਿਲਕੁਲ ਬੈਕ ਸਾਈਡ ਦਾ ਏਰੀਆ, ਕਾਫੀ ਖਾਲੀ। ਤੁਸੀਂ ਦੇਖੋ, ਇੱਥੇ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਆਵਾਜਾਈ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਇੱਥੇ ਜਿਹੜਾ ਆਵਾਜਾਈ ਨਹੀਂ ਚੱਲਦੀ, ਗੱਡੀਆਂ ਨਹੀਂ ਚੱਲਦੀ ਔਰ ਇਸੇ ਦਾ ਫਾਇਦਾ ਚੁੱਕ ਕੇ ਇਹ ਲੋਕ ਵਾਰਦਾਤ ਨੂੰ ਅੰਜਾਮ ਦਿੰਦੇ ਆ, ਗਨ ਪੁਆਇੰਟ ਤੇ ਲੁੱਟ ਖੋਹ ਕਰਦੇ ਆ, ਥ੍ਰੈਟਨਿੰਗ ਕਰਦੇ ਆ ਜਾਂ ਫਿਰ ਕੋਈ ਵੀ ਗੱਡੀ ਹੋਵੇ, ਟੈਕਸੀ, ਕਿਉਂਕਿ 28 ਨਵੰਬਰ ਨੂੰ ਇਹੀ ਸਵਿਫਟ ਨੂੰ ਇਸੇ ਰੋਡ ਤੇ ਅੱਗੇ ਜਾ ਕੇ, ਥੋੜਾ ਜਿਹਾ ਅੱਗੇ ਜਾ ਕੇ ਇਸੇ ਗਨ ਪੁਆਇੰਟ ਤੇ, ਇਸੇ ਰੋਡ ਤੇ ਇਸ ਗਨ ਪੁਆਇੰਟ ਤੇ ਇਹਨਾਂ ਨੇ ਲੁੱਟ ਖੋਹ ਕੀਤੀ ਸੀ ਔਰ ਜਤਿੰਦਰ ਨਾਂ ਦਾ ਸ਼ਖਸ ਜਿਹੜਾ ਜਿਹਦੀ ਟੈਕਸੀ ਖੋਈ ਸੀ, ਉਸਨੇ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ। ਪੁਲਿਸ ਨੂੰ ਉਹਨੇ ਦੱਸਿਆ ਸੀਗਾ ਕਿ 2 ਤੋਂ 3 ਸੀਗੇ ਜਿਨ੍ਹਾਂ ਨੇ ਗਨ ਪੁਆਇੰਟ ਤੇ ਉਸਦੀ ਗੱਡੀ ਖੋਹ ਕੇ ਔਰ ਉਸ ਨੂੰ ਮਾਰਪੀਟ ਕਰਨ ਤੋਂ ਬਾਅਦ ਇੱਥੋਂ ਗੱਡੀ ਲੈ ਕੇ ਫਰਾਰ ਹੋ ਗਏ।
ਕਹਿੰਦੇ ਬਲੱਡ ਦੇ ਨਿਸ਼ਾਨ ਹਲੇ CIA ਦੀ ਟੀਮ ਦੱਸ ਰਹੀ ਸੀ ਕਿ ਬਲੱਡ ਦੇ ਨਿਸ਼ਾਨ ਹਲੇ ਵੀ ਉਹਨਾਂ ਖਿੜਕੀਆਂ ਤੇ ਮੌਜੂਦ ਨੇ।
ਇਹੀ ਗੱਡੀ।
ਤਾਂ ਇਹ ਇਹਨਾਂ ਦੇ ਵੱਲੋਂ ਇੱਕ ਇਹ ਜ਼ਰੂਰ ਚਲਾਇਆ ਜਾ ਰਿਹਾ ਸੀ ਕਿ ਸਨੈਚਿੰਗ ਕੀਤੀ ਜਾਏ ਔਰ ਗੱਡੀ ਤੇ ਨੰਬਰ ਪਲੇਟ ਨਹੀਂ ਨੇ, 32 ਬੋਰ ਦੇ ਪਿਸਟਲ ਇਹਨਾਂ ਨੇ ਰੱਖੇ ਹੋਏ ਨੇ, ਪੁਲਿਸ ਤੇ ਫਾਇਰ ਤੱਕ ਕੀਤਾ। ਤਾਂ ਇਹਨਾਂ ਦੀ ਇੱਕ ਮੈਂਟੈਲਿਟੀ ਜ਼ਰੂਰ ਪਤਾ ਲੱਗਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਇਸ ਤਰੀਕੇ ਦੀ ਕਾਰਵਾਈ ਨੂੰ ਅੰਜਾਮ ਦਿੰਦੇ ਸੀ ਔਰ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਕ੍ਰਾਈਮਸ ਇਨਵੋਲਵ ਸੀਗੇ। ਗੱਡੀ ਦੇ ਇੱਕ ਵਾਰ ਜ਼ਰੂਰ ਕਹਾਂਗੇ ਸਨਮ ਨੂੰ ਕਿ ਵਿਜ਼ੂਅਲਸ ਇੱਥੋਂ ਜ਼ੂਮ ਕਰਕੇ ਜੇਕਰ ਦਿਖਾ ਸਕਣ, ਕਿਉਂਕਿ ਟੀਮਸ ਵੱਲੋਂ ਨੇੜੇ ਜਾਣ ਦੀ ਇਜਾਜ਼ਤ ਤਾਂ ਨਹੀਂ ਹੈ, ਜੀ
ਕਿਉਂਕਿ ਅਭੀ ਫੋਰੈਂਸਿਕ ਟੀਮ ਆਣੀ ਹੈ ਅਮਨ, ਤਾਂ ਇਸ ਕਰਕੇ ਪੂਰਾ ਜਿਹੜਾ ਪ੍ਰੋਟੋਕਾਲ ਹੁੰਦਾ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਲੱਡ ਦੇ ਨਿਸ਼ਾਨ ਨੇ, ਗੱਡੀ 'ਚ ਨੰਬਰ ਪਲੇਟ ਨਹੀਂ ਹੈ, ਇਹ ਹੁੰਦਾ ਕੀ ਹੈ, ਇਹ ਥੋੜਾ ਸਮਝਣ ਦੀ ਲੋੜ ਹੈ।
ਇੰਤਜ਼ਾਰ ਕੀਤਾ ਜਾਏ
ਜਿਹੜੇ ਵੀ ਸ਼ਾਤਿਰ ਅਪਰਾਧੀ ਹੁੰਦੇ ਆ, ਲੁੱਟ ਖੋਹ ਕਰਨ ਵਾਲੇ ਗੈਂਗਸਟਰ ਹੁੰਦੇ ਆ, ਉਹ ਇਹ ਚੀਜ਼ਾਂ ਨੂੰ ਜਿਸ ਤਰ੍ਹਾਂ ਦੀ ਕੋਈ ਲੁੱਟ ਖੋਹ ਕੀਤੀ ਹੈ ਗਨ ਪੁਆਇੰਟ ਤੇ, ਤਾਂ ਉਹ ਗੱਡੀ ਦੀ ਨੰਬਰ ਪਲੇਟ ਜਿਹੜੀ ਹੈ ਉਹ ਲਗਾ ਲੈਂਦੇ, ਕਿਉਂਕਿ ਪੁਲਿਸ ਲਗਾਤਾਰ ਉਹਨਾਂ ਦੇ ਪਿੱਛੇ ਹੁੰਦੀ ਹੈ ਤਾਂ ਕਿ ਟਰੈਕ ਨਾ ਹੋ ਸਕੇ।
ਤਾਂ ਕਿ ਟਰੈਕ ਨਾ।
ਔਰ ਇਹ ਜਿਹੜਾ ਏਰੀਆ ਤੁਸੀਂ ਵੇਖ ਰਹੇ ਹੋ, ਏਰੀਆ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਏਰੀਆ ਬਿਲਕੁਲ ਸੁਨਸਾਨ ਹੈ, ਜ਼ਿਆਦਾ ਇੱਥੇ ਕੋਈ ਆਵਾਜਾਈ ਨਹੀਂ ਹੁੰਦੀ ਹੈ ਔਰ ਇਸੇ ਥਾਂ ਤੇ, ਇਸੇ ਕਰਕੇ ਇਸੇ ਥਾਂ ਤੇ ਲੁਕਣ ਦੀ ਕੋਸ਼ਿਸ਼ ਕਰਦੇ ਹੈ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਭੱਜਣ ਦੀ ਫਿਰਾਕ 'ਚ ਸੀਗੇ, ਲੇਕਿਨ ਪੁਲਿਸ ਨੂੰ, ਯਾਨੀ ਕਿ DSP CIA ਔਰ ਇੰਸਪੈਕਟਰ CIA ਨੂੰ ਇੱਕ ਟਿਪ ਆਫ ਸੀ ਕਿ ਉਹ ਦੋਵੇਂ ਬਦਮਾਸ਼ ਇਸੇ ਰੋਡ ਤੇ ਨਿਕਲ ਰਹੇ ਹੈ ਔਰ ਉਸ ਤੋਂ ਬਾਅਦ ਜਦ ਪੁਲਿਸ ਨੇ ਇੱਥੇ ਪਹੁੰਚਦੀ ਹੈ ਤਾਂ ਪੁਲਿਸ ਤੇ Firing ਕੀਤੀ ਜਾਂਦੀ ਹੈ, ਗੱਡੀ ਤੇ Firing ਕੀਤੀ ਜਾਂਦੀ ਹੈ। ਸੀਨੀਅਰ ਅਫਸਰ ਵੀ ਇੱਥੇ ਕੁਝ ਹੀ ਮਿੰਟਾਂ 'ਚ ਪਹੁੰਚਣਗੇ ਅਮਨ, ਕਿਉਂਕਿ ਇਹਦੇ ਵਿੱਚ ਬਹੁਤ ਦੱਸਣਾ ਜ਼ਰੂਰ ਹੈ ਕਿ ਕਿਸ ਤਰ੍ਹਾਂ ਗੈਂਗਸਟਰਾਂ ਤੇ, ਕਿਉਂਕਿ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਤੁਸੀਂ ਗੱਲ ਕੀਤੀ ਹੈ ਜਾਂ ਫਿਰ Mohali ਜ਼ਿਲ੍ਹੇ ਦੀ CIA ਦੀ, ਹੋਰ ਵੀ ਕਈਆਂ ਦੀ ਤੁਸੀਂ ਗੱਲ ਕੀਤੀ ਹੈ, ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਆਪਣੇ ਜ਼ਿਲ੍ਹਿਆਂ 'ਚ, ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜੇ ਵੀ ਗੈਂਗਸਟਰ ਨੇ ਜਾਂ ਫਿਰ ਸ਼ਾਤੀਰ ਅਪਰਾਧੀ ਨੇ ਜਾਂ ਫਿਰ ਹੋਰ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਸੀਨੀਅਰ ਅਫਸਰ ਇੱਥੇ ਪਹੁੰਚ ਰਹੇ ਨੇ, ਐਸਐਸਪੀ ਪਹੁੰਚਣਗੇ, ਫੋਰੈਂਸਿਕ ਟੀਮ ਇੱਥੇ ਪਹੁੰਚਣਗੀ ਆ, ਸਾਰੀ ਐਂਬੂਲੈਂਸ ਇੱਥੇ, ਕਾਫੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਇਹਦੇ ਵਿੱਚ ਜਿੰਨਾ ਵੀ ਪ੍ਰੋਟੋਕਾਲ ਹੁੰਦਾ ਉਹ ਕੀਤਾ ਜਾਏਗਾ। ਇੱਕ ਵਾਰੀ ਫਿਰ ਦੁਬਾਰਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿਖਾ ਕੇ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ ਤੇ ਅੱਗੇ ਗੱਡੀ ਜਿਹੜੀ ਡੀਐਸਪੀ ਦੀ ਇਹ ਸਰਕਾਰੀ ਗੱਡੀ ਹੈ, ਇਹ ਲਾ ਦਿੱਤੀ ਗਈ, ਯਾਨੀ ਕਿ ਇਹਨਾਂ ਨੂੰ ਰੋਕਣ ਵਾਸਤੇ, ਇਹਨਾਂ ਨੂੰ ਸਰੈਂਡਰ ਕਰਨ ਵਾਸਤੇ।
ਕਿਹੜੀ ਕਿਹੜੀ ਸਾਈਡ ਨੂੰ ਜਾ ਰਹੇ ਸੀ ਜੀ, ਇਹ ਜ਼ਰੂਰ
ਇਹ ਬਿਲਕੁਲ ਦੱਸ ਦਈਏ, ਇੱਕ ਫੋਰੈਂਸਿਕ ਟੀਮ ਵੀ ਇੱਥੇ ਪਹੁੰਚ ਚੁੱਕੀ ਹੈ, ਫੋਰੈਂਸਿਕ ਵੈਨ ਇੱਥੇ ਪਹੁੰਚ ਚੁੱਕੀ ਹੈ Punjab Police ਦੀ, ਹੋਰ ਵੀ ਅਫਸਰ ਇੱਥੇ ਪਹੁੰਚ ਰਹੇ ਨੇ। ਇਹਦੇ ਬਾਰੇ ਥੋੜੀ ਜਿਹੀ ਤੁਹਾਨੂੰ ਜਾਣਕਾਰੀ ਦੇ ਦਈਏ। ਹਾਲਾਂਕਿ ਫੋਰੈਂਸਿਕ ਟੀਮ ਇੱਥੇ ਪਹੁੰਚੀ ਹੋਈ ਹੈ, ਕੁਝ ਹੀ ਮਿੰਟਾਂ 'ਚ ਸੀਨੀਅਰ ਅਫਸਰ ਵੀ ਇੱਥੇ ਪਹੁੰਚਣਗੇ। ਇਹ ਜਿਹੜਾ ਆਪਾਂ ਰੋਡ ਦਾ ਗੱਲ ਕਰਦੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕਿਹੜੇ ਵੱਲ ਨੂੰ ਜਾ ਰਹੇ ਸੀਗੇ, ਇਹ ਅੱਗੇ ਰੋਡ ਜਿਹੜਾ ਜਾਂਦਾ ਹੈ, ਇਹ ਜਾਂਦਾ ਹੈ ਅੱਗੇ ਸਨੇਟਾ, Landran, ਬਨੂੜ ਹੁੰਦੇ ਹੋਏ ਰਾਜਪੁਰਾ।
ਕਿਹੜੇ ਵੱਲ ਨੂੰ, ਕਿਹੜੀ ਸਾਈਡ ਨੂੰ ਜਾ ਰਹੇ ਸੀ? ਇੰਟਰਨਲ ਚਲਾ ਗਿਆ Mohali.
ਇਹ ਇੰਟਰਨਲ ਚ ਆ ਕੇ ਅੱਗੇ ਮੇਨ ਰੋਡ ਮਿਲ ਜਾਂਦਾ ਹੈ। ਮੇਨ ਰੋਡ ਮਿਲ ਕੇ ਯਾਨੀ ਕਿ ਜੇਕਰ ਤੁਸੀਂ ਲੈਫਟ ਜਾਂਦੇ ਹੋ ਤਾਂ ਤੁਸੀਂ ਜਾ ਕੇ ਅੱਗੇ ਬਨੂੜ, ਸ਼ੰਭੂ ਜਾਂ ਫਿਰ ਰਾਜਪੁਰਾ ਸਾਈਡ, ਪਟਿਆਲਾ ਸਾਈਡ ਨਿਕਲ ਜਾਂਦੇ ਹੋ। ਜੇਕਰ ਤੁਸੀਂ ਇਸ ਸਾਈਡ ਜਾਂਦੇ ਹੋ, ਰਾਈਟ ਸਾਈਡ, ਤਾਂ ਤੁਸੀਂ ਅੱਗੇ ਜਾ ਕੇ ਖਰੜ ਨੂੰ ਨਿਕਲ ਜਾਂਦੇ ਹੋ, ਖਰੜ ਅੱਗੇ ਲੁਧਿਆਣਾ। ਹੁਣ ਫੋਰੈਂਸਿਕ ਵੈਨ ਇੱਥੇ ਪਹੁੰਚੀ ਹੋਈ ਹੈ ਔਰ ਬਿਲਕੁਲ ਨਾਲ ਹੀ ਰੇਲਵੇ ਟਰੈਕ ਹੈ ਅਮਨ, ਕਿਉਂਕਿ ਇਹ ਬਹੁਤ ਹੀ ਖਾਲੀ ਏਰੀਆ ਹੈ, ਆਵਾਜਾਈ ਕਿਸੇ ਤਰ੍ਹਾਂ ਦੀ ਨਹੀਂ ਹੈ ਔਰ ਕਹਿ ਸਕਦੇ ਹਾਂ ਕਿ ਅੱਜ ਦਾ ਵੱਡੀ, ਕਹਿ ਸਕਦੇ ਹਾਂ ਅੱਜ ਦੀ ਵੱਡੀ ਖਬਰ ਹੈ, ਵੱਡੀ ਸਫਲਤਾ ਹੈ ਪੁਲਿਸ ਨੂੰ। ਇੱਕ ਵੱਡੇ ਜਿਹੜੇ ਸ਼ਾਤਿਰ ਅਪਰਾਧੀ ਸੀਗੇ, ਲਗਾਤਾਰ ਲੁੱਟ ਖੋਹ ਜਾਂ ਫਿਰ ਥ੍ਰੈਟਨਿੰਗ ਕਾਲ ਜਾਂ ਫਿਰ ਕਈ 7-8 ਮਾਮਲਿਆਂ 'ਚ, ਜਿੱਦਾਂ ਡੀਐਸਪੀ ਗੁਰਸ਼ੇਰ ਸੰਧੂ ਨੇ ਵੀ ਦੱਸਿਆ ਕਿ 7-8 ਮਾਮਲਿਆਂ 'ਚ ਪਹਿਲਾਂ ਵੀ ਲੋੜੀਂਦੇ ਸੀਗੇ, ਵਾਂਟਡ ਸੀਗੇ ਔਰ ਜਿਸ ਤਰ੍ਹਾਂ ਗੱਡੀਆਂ ਖੋਈ ਜਾ ਰਹੀ ਸੀਗੀ, ਦੇਰ ਰਾਤ ਇਹ ਗੱਡੀ ਖੋਈ ਗਈ ਸੀ 28 ਨਵੰਬਰ ਨੂੰ। ਅਮਨ, ਪਹਿਲਾਂ ਵੀ ਅਸੀਂ ਜਾਣਕਾਰੀ ਦਿੱਤੀ ਹੈ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਸਫਲਤਾ ਔਰ ਲਗਾਤਾਰ ਪੁਲਿਸ ਇਹਦੇ ਵਿੱਚ ਲੱਗੀ ਹੋਈ ਸੀ। ਤਾਂ ਇੱਕ ਟਿਪ ਆਫ ਸੀਗਾ, ਕਿਉਂਕਿ ਪੁਲਿਸ, ਲੋਕਲ ਪੁਲਿਸ ਵੀ ਲੱਗੀ ਹੋਈ ਸੀ, CIA ਵੀ ਲੱਗੀ ਹੋਈ ਸੀ, ਕਿਉਂਕਿ ਇੱਕ ਵੱਡਾ ਕ੍ਰਾਈਮ ਹੈ ਜਿਸ ਤਰ੍ਹਾਂ ਲੁੱਟ ਖੋਹ ਕਰ ਰਹੇ ਹੋ।